ਕਰੋ ਜੀ ਚੈੱਕ, ਮਗਲਿਆਂ ਚੋਂ ਵੀ ਮਾਰੋ ਜੀ। ਗਾੜੀ ਪਿਛਾੜੀ ਵਧੀਆ ਲੱਗਦੀ ਹੈ ਨਾ ਜੀ ਇਹਦੀ?
ਹਾਂ ਹਾਂ, ਚਵਾਈ ਬਹੁਤ ਚੰਗੀ ਹੈ।
ਚਵਾਈ ਬਹੁਤ ਚੰਗੀ,
ਇਹ ਤੇਰਾਂ ਚੌਦਾਂ ਕਿਲੋ ਆਰਾਮ ਨਾਲ ਦੇਊਗੀ।
ਖੁੱਲਾ ਚਵਾ ਦੂ ਹਨਾ।
ਹਾਂ ਜੀ ਹਾਂ, ਤੋਰ ਕੇ ਦੂਜਾ ਸੂਆ ਜੀ,
ਬਾਕੀ ਖੋਲੋ ਜੀ, ਸਾਈਜ਼ ਫੁੱਲ, ਸਿੰਗ ਦੀ ਪੂਰੀ ਚੰਗੀ ਤੇ ਥਣ ਲੇਵੇ ਦੀ ਸਾਫ ਆ ਪੂਰੀ। ਤੇ ਝੋ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਹੰਡਿਆਇਆ ਪਿੰਡ ਹੈ ਜੀ ਆਪਣਾ, ਹੰਡਿਆਏ ਆਏ ਆ ਜੀ।
ਪਿੰਡ ਹੰਡਿਆਇਆ।
ਤੇ ਦੋ ਝੋਟੀਆਂ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ, ਸੂਈਆਂ ਸਵਾਈਆਂ ਚੰਗੇ ਦੁੱਧ ਵਾਲੀਆਂ, ਤੇ ਗੱਲਬਾਤ ਬਾਈ ਨਾਲ ਕਰਾਵਾਂਗੇ ਤੇ ਨੰਬਰ ਲਗਾਤਾਰ ਸਕਰੀਨ ਤੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਬਾਈ ਜੀ ਠੀਕ ਠਾਕ ਹੋ?
ਠੀਕ ਹੈ ਜੀ, ਬਹੁਤ ਵਧੀਆ।
ਪਹਿਲਾਂ ਤਾਂ ਨਾਮ ਬੋਲੋ ਜੀ ਆਪਣਾ।
ਮੇਰਾ ਨਾਮ ਜੀਤੀ ਪੰਡਤ ਹੈ ਜੀ, ਪਿੰਡ ਹੰਡਿਆਇਆ, ਹਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਵੀ ਬਰਨਾਲਾ, ਨੇੜੇ ਗੁਰਦੁਆਰਾ ਅੜੀਸਰ ਸਾਹਿਬ, ਸਾਹਮਣੇ ਆਨੰਦ ਪੋਲਟਰੀ ਫਾਰਮ ਸਾਡੇ ਘਰ ਦੇ ਕੋਲ।
ਓਕੇ ਜੀ। ਤੇ ਪਿੰਡ? ਪਿੰਡ ਹੰਡਿਆਇਆ, ਜ਼ਿਲ੍ਹਾ ਜੀ? ਤਹਿਸੀਲ ਜੀ? ਤਹਿਸੀਲ ਵੀ ਬਰਨਾਲਾ ਜੀ। ਓਕੇ ਜੀ, ਓਕੇ ਜੀ। ਤੇ ਅੱਜ ਆਪਾਂ ਕਿੰਨੇ ਨਗ ਦਿਖਾਉਣੇ ਜੀ?
ਅੱਜ ਦੋ ਨਗ ਦਿਖਾਉਣੇ।
ਹਰ ਵਕਤ ਆਪਣੇ ਕੋਲੇ ਪਸ਼ੂ ਮਿਲਦਾ?
ਆਪਣੇ ਕੋਲੇ ਹਰ ਵਕਤ ਪੰਜ ਸੱਤ ਪਸ਼ੂ ਹੁੰਦੇ ਹੀ ਹੁੰਦੇ ਆ ਜੀ।
ਓਕੇ ਜੀ। ਤੇ ਅੱਜ ਆਪਾਂ ਕਿੰਨੇ ਨਗ ਦਿਖਾਉਣੇ ਆ?
ਅੱਜ ਦੋ ਮੈਸਾਂ ਦਿਖਾਉਣੀਆਂ, ਦੋ ਝੋਟੀਆਂ।
ਓਕੇ ਜੀ। ਝੋਟੀਆਂ ਕਿਹੜਾ ਕਿਹੜਾ ਸੂਆ ਜੀ?
ਇਹ ਦੂਜੇ ਸੂਏ ਜੀ, ਇੱਕ ਤੀਜੇ ਸੂਏ।
ਕਿੰਨੇ ਕਿੰਨੇ ਦਿਨਾਂ ਦੀਆਂ ਸੂਈਆਂ ਵਾਂ?
ਇਹ ਇੱਕ ਨੂੰ ਤਾਂ ਪੰਜ ਕੁ ਦਿਨ ਹੋ ਗਏ ਜੀ, ਇੱਕ ਨੂੰ ਸੱਤ ਦਿਨ ਹੋ ਗਏ।
ਹੂੰ। ਤੇ ਜੇ ਆਪਾਂ ਪਹਿਲੇ ਨੰਬਰ ਦੀ ਗੱਲ ਕਰ ਲਈਏ ਜੀ, ਕਿੰਨੇ ਦਿਨਾਂ ਦੀ ਸੂਈ ਵੀ ਆ ਇਹ?
ਹਾਂਜੀ, ਇਹ ਪੰਜ ਦਿਨਾਂ ਦੀ ਸੂਈ ਹੈ ਜੀ।
ਓਕੇ, ਮਗਰ ਕੀ ਆ ਗਿਆ ਇਹਦੇ?
ਮਗਰ ਇਹਦੇ ਕੱਟਾ ਕੱਟੀ ਹੈ ਜੀ, ਕੱਟਾ।
ਕੱਟਾ। ਓਕੇ ਜੀ। ਤੇ ਕਿੰਨਾ ਇਹ ਥੱਲੇ ਦੁੱਧ ਰੈਡੀ ਹੈਗਾ ਹੁਣ ਬੋਲਾ?
ਇਹਦੇ ਥੱਲੇ ਇਸ ਵਕਤ ਗਿਆਰਾਂ ਕਿਲੋ ਦੁੱਧ ਤਿਆਰ ਹੈ ਜੀ।
ਕਿੰਨਾ ਦੇ ਦੂ ਜੀ?
ਦੁੱਧ ਇਹ ਤੇਰਾਂ ਚੌਦਾਂ ਕਿਲੋ ਆਰਾਮ ਨਾਲ ਦੇਊਗੀ।
ਖੁੱਲਾ ਚਵਾ ਦੂ ਹਨਾ।
ਹਾਂ ਜੀ ਹਾਂ, ਤੋਰ ਕੇ ਦੂਜਾ ਸੂਆ ਜੀ,
ਬਾਕੀ ਖੋਲੋ ਜੀ, ਸਾਈਜ਼ ਫੁੱਲ, ਸਿੰਗ ਦੀ ਪੂਰੀ ਚੰਗੀ ਤੇ ਥਣ ਲੇਵੇ ਦੀ ਸਾਫ ਆ ਪੂਰੀ। ਤੇ ਝੋਟੀ ਰੀਜਨਲ ਦੂਜਾ ਸੂਆ ਜੀ ਤੇ ਕੱਦ ਕਾਠ ਵਾਲੀ। ਲੈ ਚਲੋ ਇੱਧਰ ਨੂੰ ਲੈ ਚਲੋ। ਕੁੰਬਲਾ ਵਗੈਰਾ ਭੋਰਾ ਵੀ ਨਹੀਂ ਤੇ ਬਾਡੀ ਬਣਤਰ ਵੀ ਪੂਰਾ ਚੰਗਾ ਝੋਟੀ ਦਾ। ਆਹ ਦੇਖੋ ਜੀ, ਲੈ ਚੱਲਿਓ ਵੀਰੇ, ਕਰੋ ਚੈੱਕ। ਸੋਹਣੀ ਸੁਨੱਖੀ ਤੇ ਬਾਕੀ ਦਾ ਵੇਟ ਵਾਲੀ ਝੋਟੀ ਹੈਗੀ। ਮੋੜ ਲਿਓ ਜੀ। ਆਹ ਦੇਖੋ ਜੀ, ਕਰੋ ਫੇਸ ਚੈੱਕ, ਇੱਕ ਨੰਬਰ। ਓਕੇ ਜੀ। ਆਹ ਦੇਖੋ, ਪਿੱਠ ਪੁੜੇ ਦੀ ਬਣਤਰ ਪੂਰੀ ਵਧੀਆ। ਹੁਣ ਗਿਆਰਾਂ ਲੀਟਰ ਰੈਡੀ।
ਰੈਡੀ ਹੈ ਜੀ, ਤਿਆਰ ਆ।
ਓਕੇ ਜੀ। ਇਹਦੀ ਲੇਵੇ ਦੀ ਦਿੱਖ ਵੀ ਦੱਸਦੀ ਹੈ ਹਨਾ ਜੀ ਵੀ ਗਿਆਰਾਂ ਦੇ ਦੂਗੀ।
ਨਹੀਂ, ਚਵਾਈ ਚੂਈ ਬੜੀ ਚੰਗੀ ਹੈ ਜੀ।
ਛੱਡੋ ਬੱਚਾ, ਧਾਰਾਂ ਕਰਾ ਕੇ ਚੈੱਕ।
ਤੋਰ ਧਾਰਾ ਮਰਵਾ ਕੇ ਪੂਰੀ ਪੋਲੀ ਹੈ ਜੀ,
ਤੇ ਧਾਰ ਧੂਰ ਦੀ ਨਰਮ ਆ ਜੀ ਪੂਰੀ।
ਬਸ ਤੁਹਾਨੂੰ ਬੱਚੇ ਹੀ ਲੱਗ ਜਾਊ ਤੁਹਾਡੇ
ਬੁੜੀਆਂ ਚੋਣ ਬੰਦੇ ਚੋਣ ਕੋਈ
ਓਕੇ ਜੀ।
ਸਾਹਮਣੇ।
ਮਰਜ਼ੀ।
ਆਹ ਦੇਖੋ ਵੀਰੋ, ਬੱਚਾ ਚੁੰਗਦਾ ਤੁਸੀਂ ਦੇਖ, ਆਹ ਦੇਖੋ ਵੀਰੋ ਬੱਚਾ ਚੁੰਗਦਾ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਦਾ ਆਹ ਦੇਖੋ ਜੀ, ਬੱਚਾ ਕਰੋ ਚੈੱਕ।
ਆ ਬੱਚਾ ਬੰਨ
ਤੇ ਬੱਚਾ ਬੱਚਾ ਪੂਰਾ ਚੱਟਦੀ ਆ। ਕਿੰਨੇ ਦਿਨਾਂ ਦਾ ਸੂਆ ਜੀ ਇਹਦਾ ਹੁਣ? ਕਿੰਨੇ ਦਿਨ ਹੋ ਗਏ?
ਇਹ ਪੰਜ ਦਿਨ ਹੋ ਗਏ ਸੂਈ ਨੂੰ,
ਓਕੇ, ਬੌਲੇ 'ਚ ਹੀ ਆ।
ਦਵਾਈ
ਬੌਲੇ ਚ ਹੀ ਹੈ ਜੀ ਹਜੇ ਤਾਂ
ਆਹ
ਦਿਖਾ ਦਿਓ।
ਬੌਲੇ।
ਦੇਖੋ ਜੀ, ਥੱਲੇ ਉਹਦਾ ਨਾ ਡਾਂਗ ਵਾਂਗੂ ਵਰਦੀ ਆ ਝੋਟੀ। ਕਰੋ ਜੀ ਚੈੱਕ, ਮਗਲਿਆਂ ਚੋਂ ਵੀ ਮਾਰੋ ਜੀ। ਗਾੜੀ ਪਿਛਾੜੀ ਵਧੀਆ ਲੱਗਦੀ ਹੈ ਨਾ ਜੀ ਇਹਦੀ?
ਹਾਂ ਹਾਂ, ਚਵਾਈ ਬਹੁਤ ਚੰਗੀ ਹੈ।
ਚਵਾਈ ਬਹੁਤ ਚੰਗੀ। ਓਕੇ ਜੀ, ਬਸ।
ਓਕੇ ਵੀਰੇ, ਆਹ ਦੇਖੋ ਝੋਟੀ ਸੋਹਣੀ ਸੁਨੱਖੀ, ਬਾਕੀ ਤਾਂ ਮੋਹਰਾ 'ਚ ਹੀ ਆ ਗਈ।
ਆਹ ਦੇਖ ਲਓ ਜੀ, ਬੌਲੀ ਦੁੱਧ ਹੀ ਆ।
ਓਕੇ ਜੀ, ਆਜੋ ਜੀ, ਡਿਮਾਂਡ ਜੀ ਇਹਦੀ।
ਇਹਦੀ ਡਿਮਾਂਡ ਵੀਰੇ ਮੁੱਲ ਆ ਇਹਦਾ ਇੱਕ ਦਸ, ਇੱਕ ਪੰਜ ਦੀ ਦੇਣੀ ਆ ਬਸ।
ਮਾਨਤਾਨ ਇੱਕ ਪੰਜ ਚੋਂ ਥੋੜਾ ਬਹੁਤ ਆਏ ਗਏ ਬੰਦੇ ਦਾ ਮਾਨਤਾਨ, ਲਕੀਰ ਵਾਲੀ ਗੱਲ ਤਾਂ ਨਹੀਂ, ਲਕੀਰ ਵਾਲੀ ਗੱਲ ਤਾਂ ਨਹੀਂ।
ਮਾਨ ਤਾਨ ਕਰ ਦਿਆਂਗੇ ਮਾੜਾ ਮੋਟਾ। ਆਏ ਗਏ ਦੀ ਇੱਜ਼ਤ ਕਰਾਂਗੇ ਜ਼ਰੂਰ ਹੈ। ਨਾ ਲਖੀਰ ਵਾਲੀ ਕੋਈ ਗੱਲ ਨਹੀਂ ਆ,
ਨਾ ਨਾ ਜੀ, ਆਏ ਗਏ ਤਾਂ ਮਾਨ ਤਾਨ
ਠੀਕ ਆ,
ਮਾਨ ਤਾਨ ਕਰਾਂਗੇ ਜ਼ਰੂਰ।
ਕਰਾਂਗੇ ਜੀ।
ਮੁੱਲ ਇੱਕ ਦਸ, ਇੱਕ ਪੰਜ ਚੋਂ ਮਾਨਤਾਨ ਹੋ ਜਾਣਾਗਾ।
ਹਾਂ ਜੀ,
ਹਾਂ ਹਾਂ।
ਤੇ ਹੁਣ ਦੋ ਨੰਬਰ ਦੀ ਗੱਲ ਕਰ ਲਈਏ ਜੀ, ਬੋਲੋ ਜੀ ਇਹਦਾ।
ਇਹ ਤੀਜੇ ਸੂਏ ਸੂਈ ਆ ਜੀ, ਸੱਤ ਦਿਨ ਹੋ ਗਏ ਇਹਨੂੰ ਸੂਈ ਨੂੰ।
ਤੀਜਾ ਸੂਆ ਸੂ ਰਹੀ ਆ, ਸੱਤ ਦਿਨ ਸੂਈ ਨੂੰ ਹੋ ਗਏ।
ਹਾਂ ਜੀ ਹਾਂ।
ਠੀਕ ਆ ਜੀ। ਤੇ ਕਿੰਨਾ ਹੁਣ ਇਹ ਥੱਲੇ ਦੁੱਧ ਜੀ?
ਇਹਦੇ ਥੱਲੇ ਦੁੱਧ ਹੋਊਗਾ ਜੀ ਤੇਰਾਂ ਕਿਲੋ ਹੁਣ।
ਤੇਰਾਂ ਕਿਲੋ। ਤੇ ਲੰਮੀ ਲੰਜੀ ਕੱਦ ਕਾਠ ਦੀ।
ਹਾਂ ਜੀ, ਲੰਮੇ ਫੁੱਲ ਆਈ
ਆਇਓ
ਐਡੀ ਫੁੱਲ ਸਾਈਜ਼
ਪੂਰੀ,
ਜੀ ਮਾੜਾ ਜਿਹਾ ਇੱਧਰਲੇ ਪਾਸੇ ਦੇ,
ਹੈ ਜੀ,
ਪੰਦਰਾਂ ਸੋਲਾਂ ਕਿਲੋ ਦੁੱਧ ਦੇਊਗੀ ਇਹ।
ਇੱਧਰ ਖੜ ਜਾਓ ਨਾਲ ਨਾਲ ਇੱਥੇ
ਫੁੱਲ ਸਾਈਜ਼ ਹੈ ਜੀ।
ਆਪਾਂ ਦੇ ਖੜੀ
ਇੱਧਰ ਦੇਖੋ, ਕੱਦ ਦਾ ਅੰਦਾਜ਼ਾ ਵੀ ਕਰ ਲਓ ਜੀ।
ਥੱਲੇ ਥੱਲੇ। ਹਾਂ, ਆਹ ਦੇਖੋ ਜੀ, ਦੇਖੋ ਜੀ, ਗੱਲ ਦੀਂਦਾ ਬੰਦੇ ਦਾ ਕੱਲੀ ਧੌਣ ਜੀ, ਕਹਿਣ ਦਾ ਮਤਲਬ ਪੰਜਾਬੀ ਚ।
ਫੁੱਲ ਵੱਡੀ ਹੈ ਜੀ,
ਠੀਕ ਆ ਜੀ, ਤੋਰੋ ਇਹਨੂੰ ਵੀ।
ਤੋਰ।
ਤੇ ਕਿੰਨਾ ਹੁਣ ਥੱਲੇ ਇਹਦੇ ਰੋਡ
ਇਹਦੇ ਥੱਲੇ ਹੁਣ ਤੇਰਾਂ ਚੌਦਾਂ ਕਿਲੋ ਦੁੱਧ ਹੋਊਗਾ ਜੀ, ਸੋਲਾਂ ਸਤਾਰਾਂ ਕਿਲੋ ਆਰਾਮ ਨਾਲ ਦੇਊਗੀ।
ਕਿੰਨਾ ਦੇ ਦੂਗੀ? ਵੱਡੇ ਸਾਈਜ਼ ਦੀ ਹੈ ਹਨਾ।
ਫੁੱਲ ਵੱਡੀ ਸਾਈਜ਼ ਹੈ ਜੀ।
ਵੱਡੇ ਸਾਈਜ਼ ਦੀ ਆ ਪੂਰੀ। ਹਾਂ
ਇੱਧਰ ਨਾੜਾ ਨੂੜਾ ਦਿਖਾ
ਹੂੰ ਤੇ ਸਿੰਗ ਸੁੰਗ ਦੋਨੇ ਲੈ ਚਲੋ ਜੀ।
ਹਾਂ ਜੀ ਹਾਂ।
ਆਹ ਦੇਖੋ ਨਾੜਾ ਨੂੜਾ ਹਵਾਨੇ ਤੇ ਬਰੀਕ ਵੇਂਜ ਵੀ ਪੂਰੀਆਂ ਤੇ ਮੋਟੀ ਨਾੜ ਵੀ ਚੰਗੀ ਆਉਂਦੀ ਆ ਦੁੱਧ ਵਾਲੀ, ਸਟਰੋਂਗ ਪੂਰੀ।
ਆਹ ਨਾੜਾ ਨੂੜਾ ਵੀ ਦਿਖਾ ਦਿਓ।
ਹੂੰ ਆਹ ਦੇਖੋ ਜੀ, ਹੂੰ ਬਰੀਕੀਆਂ ਪੂਰੀਆਂ ਤੇ ਬਾਕੀ ਤਾਂ ਬੰਦੇ ਨੂੰ ਧੱਕੀ ਫਿਰਦੀ ਆ, ਵੱਡੀ ਝੋਟੀ ਹੈਗੀ।
ਬਰੀਕੀਆਂ ਨੇ ਜੀ ਝੋਟੀ 'ਚ।
ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ। ਤੇ ਥਣ ਲੇਵੇ ਦੀ ਇੱਕ ਨੰਬਰ, ਪੂਰਾ ਸਾਈਜ਼ ਚੰਗਾ, ਸੂਨੋਂ ਹਵਾਨਾ ਸ਼ੁਰੂ ਹੋ ਕੇ ਤੇ ਮੂਹਰੇ ਵੀ ਧੁੰਨੀ ਤਿੱਕਰ ਜਾਂਦਾ ਜੀ। ਆਹ ਦੇਖੋ ਬੇਂਜ ਦਿਖਾ ਦਈਏ। ਲਾਓ ਜੀ ਬੱਚਾ, ਕਰੋ ਚੈੱਕ। ਓਕੇ, ਆਹ ਦੇਖੋ ਜੀ ਪੂਰੀ ਵਧੀਆ।
ਉਹ ਦੇਖ ਬੱਚਾ ਕਿੱਧਰ ਗਿਆ।
ਆਹ ਦੇਖੋ ਵੀਰੋ। ਅੱਛਾ, ਮਗਰ ਕੱਟੀ ਹੈਗੀ ਜੀ।
ਹਾਂ ਜੀ, ਕੱਟੀ ਆ ਜੀ।
ਮਗਰ ਕੱਟੀ ਹੈ ਜੀ,
ਓਕੇ,
ਕੱਟੀ ਵੀ ਪਿਓਰ ਮੋਹਰਾ ਤੇ ਮੈਸ ਵੀ ਪਿਓਰ ਮੋਹਰਾ।
ਏਰੀਆ ਕਿਹੜਾ ਜੀ ਮੈਂ ਇਸਦਾ?
ਏਰੀਆ ਤਾਂ ਉਧਰੋਂ ਆਈ ਵੀ ਆਈ ਹਿਸਾਰ ਕੰਨਿਓ।
ਓਕੇ, ਦੁੰਨੀ ਉਧਰੋਂ ਆਈਆਂ।
ਹਰਿਆਣੇ ਤੋਂ ਲੈ ਕੇ ਆਈ।
ਹਾਂ ਜੀ ਹਾਂ ਜੀ।
ਓਕੇ ਜੀ, ਉਧਰ ਆਪਣੇ ਲਿੰਕ ਹੋਣਗੇ।
ਉਧਰ ਸਾਰੇ ਲਿੰਕ ਤੇ ਰੋਜ਼ ਹੀ ਜਾਂਦੇ ਰਹਿੰਦੇ ਅਸੀਂ, ਬਾਹਰ ਅੰਦਰ ਜਾਂਦੇ ਹੀ ਰਹਿੰਦੇ।
ਓਕੇ ਜੀ, ਓਕੇ ਜੀ, ਓਕੇ ਓਕੇ ਜੀ। ਆਹ ਕਰੋ ਜੀ ਚੈੱਕ। ਤੇ ਕੱਟੀ ਜੇ ਆਪਾਂ ਗੱਲ ਕਰ ਲਈਏ, ਸੀਮਨ ਦਾ ਕੋਈ ਪਤਾ ਹੈਗਾ ਜੀ ਕਿਹੜੀ ਆ?
ਸੀਮਨ ਦਾ ਤਾਂ ਪਤਾ ਨਹੀਂ, ਪਰ ਕੱਟੀ ਨੰਬਰ ਵਨ ਆ, ਇੱਕ ਨੰਬਰ ਕੱਟੀ ਆ।
ਹੂੰ ਓਕੇ ਜੀ, ਓਕੇ ਓਕੇ। ਤੇ ਆਪਦੀ ਮਾਂ ਤੇ ਹੀ ਜਾਣਾ, ਮਾਂ ਵੀ ਚੰਗੀ ਹੈ, ਕਿਸੇ ਨੇ ਸੀਮਨ ਚੰਗਾ ਹੀ ਭਰਾਇਆ ਹੋਊ ਜੀ।
ਹਾਂ ਜੀ ਹਾਂ ਜੀ। ਦੇਖੋ ਮਾਂ ਦਾ ਕੱਦਾ ਕੱਦ ਵਾੜ ਤੇ ਪੂਰਾ ਉਹ ਆ ਜੀ।
ਓਕੇ ਜੀ। ਆਹ ਦੇਖੋ ਵੀਰੋ, ਆਪਾਂ ਕੱਟੀ ਦੇਖੋ ਤੁਸੀਂ, ਬਸ਼ੇਰੇ ਵਰਗੀ ਪਈ ਆ।
ਚੋਣ ਦੇਖੋ ਜੀ, ਬਾਕੀ ਸਿਰੇ ਦਾ
ਮਾਰ ਦਿਓ ਤਾਰਾ,
ਇੱਧਰ ਮਗਰ ਹੋ ਕੇ ਦਿਖਾ ਜੀ ਬਈ ਤਾਂ।
ਦਿਖਾ ਦਿੰਨੇ, ਦਿਖਾ।
ਆ ਦੇਖੋ ਇੱਧਰੋਂ।
ਆਹ ਦੇਖੋ ਮਿਲਕ ਵੇਂਜ ਦੇਖੋ ਕਿਹੋ ਜਿਹੀਆਂ ਪਈਆਂ।
ਬੰਦ ਬੰਦ।
ਤੇ ਧਾਰਾਂ ਦਾ ਜੇ ਆਪਾਂ ਗੱਲ ਕਰ ਲਈਏ, ਸਾਫ ਸੁਥਰਾ ਚੋਣ ਹਨਾ, ਕੋਈ ਭੂਰ ਨਹੀਂ, ਕੋਈ ਸਰਲਾ ਨਹੀਂ,
ਨਾ ਨਾ ਜੀ,
ਚੰਗੀ ਚੰਗੀ ਮੋਟਰ ਵਰਗਾ ਸਵਰਸੀ ਵਾਲਾ
ਇੱਕ ਨੰਬਰ।
ਮਗਰ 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 ਬਸ ਕਰ, ਮਗਰ ਮਗਰ।
ਮੋਟਰ ਵਾਲਾ ਚਵਾਇਆ ਇਹਦਾ।
ਆਹ ਦੇਖੋ ਜੀ।
ਬਸ
ਓਕੇ ਵੀਰੇ, ਤੇ
ਬਸ ਬਾਬਾ, ਖਰਾਬ ਨਾ ਕਰ।
ਦੇਖੋ ਚੋਣ।
ਸਾਫ ਸੁਥਰਾ ਚੋਣ। ਆਹ ਦੇਖੋ ਜੀ। ਓਕੇ ਵੀਰੇ, ਓਕੇ ਓਕੇ। ਹਾਂਜੀ, ਕੀ ਡਿਮਾਂਡ ਹੈ ਇਹਦੀ?
ਇਹਦਾ ਮੁੱਲ ਆ ਜੀ ਇੱਕ ਚਾਲੀ, ਇੱਕ ਪੈਂਤੀ ਲਵਾਂਗੇ ਜੀ ਇਹਦਾ।
ਮੁੱਲ ਤੁਹਾਡੇ ਜਾਇਜ਼ ਆ ਝੋਟੀਆਂ ਦੇ ਹਿਸਾਬ ਨਾਲ।
ਹਾਂ ਜੀ ਹਾਂ। ਨਹੀਂ ਆਪਾਂ ਮੁੱਲ ਜ਼ਿਆਦਾ ਕਰਦੇ ਹੀ ਨਹੀਂ, ਮਾਨਤਾਨ ਕਰ ਦਿਆਂਗੇ, ਜਿਹੋ ਜਿਹਾ ਬੰਦਾ ਉਹ ਦੂਰ ਨੇੜੇ ਉਹੋ ਜਿਹਾ ਦੇਖ ਲਾਂਗੇ।
ਇੱਕ ਪੈਂਤੀ ਚ ਮਾਨਤਾਨ ਹੋ ਜੂ ਜੀ। ਆਹ ਦੇਖੋ ਜੀ। ਹੂੰ ਥਾਣ ਦੇ ਬੰਨੇ ਕਰੋ ਚੈੱਕ, ਵੱਡੀ ਝੋਟੀ ਹੈ ਜੀ।
ਇੱਕ ਪੈਂਤੀ ਚ ਮਾਨਤਾਨ ਹੋ ਜੂ ਜੀ।
ਹਾਂ ਹੀ ਕਰ ਦਾਂਗੇ, ਕਰ ਦਾਂਗੇ ਕੋਈ।
ਹੂੰ, ਮਗਰ ਕੱਟੀ। ਤੇ ਮਿਲਕ ਕੈਪੈਸਿਟੀ ਕਿੰਨੀ ਦੱਸੀ ਸੀ ਇਹਦੀ, ਕਿੰਨਾ ਦੇ ਦੂਗੀ?
ਦੁੱਧ ਇਹ ਸਤਾਰਾਂ ਕਿਲੋ ਆਰਾਮ ਨਾਲ ਦਊਗੀ।
ਠੀਕ ਆ ਜੀ। ਤੇ ਇਹਦਾ?
ਇਹ ਤੇਰਾਂ ਕਿਲੋ ਦੀ ਦਊਗੀ।
ਇਹਦਾ ਆਪਾਂ ਇੱਕ ਪੰਜ ਚੋਂ ਮਾਨਤਾਨ ਕਰਾਂਗੇ, ਇੱਕ ਦਸ ਮੁੱਲ।
ਹਾਂ ਜੀ, ਮਾਨਤਾਨ ਕਰ।
ਠੀਕ ਆ ਜੀ। ਨੰਬਰ ਫੇਰ ਬੋਲੋ।
ਨੰਬਰ ਬਾਹਠ ਤਿੰਨ ਸੌ ਨੱਬੇ ਸਤਾਨਵੇਂ ਨੌ ਸੌ ਚੌਵੀ ਜੀ।
ਪਿੰਡ ਜੀ?
ਪਿੰਡ ਹੰਡਿਆਇਆ ਜੀ, ਬਰਨਾਲਾ ਜੀ।
ਜ਼ਿਲ੍ਹਾ? ਤੇ ਨੇੜੇ ਤੇੜੇ ਆਪਣੇ ਅੜੀ ਸਾਹਿਬ ਗੁਰਦੁਆਰਾ?
ਨੇੜੇ ਹਾਂ ਜੀ, ਅੜੀ ਸਾਹਿਬ ਗੁਰਦੁਆਰਾ।
ਨੇੜੇ ਹਰੀਸਰ ਗੁਰਦੁਆਰਾ, ਸਾਹਮਣੇ ਆਨੰਦ ਪੋਲਟਰੀ ਫਾਰਮ, ਪੰਡਤਾਂ ਦੇ ਕੋਠੇ।
ਓਕੇ ਜੀ, ਓਕੇ ਜੀ। ਬਾਕੀ ਦਾ ਦੋ ਝੋਟੀਆਂ ਵੀਰੇ ਦੋਨੇ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।
ਬਾਈ ਨੂੰ ਪਿਆ ਛਿਆ।